ਕਿ ਇੱਕ ਸਰਕਾਰੀ ਮੁਲਾਜ਼ਮ ਹੋਣ ਤੋਂ ਬਾਅਦ ਵੀ ਅੱਜ ਕੁਲਚੇ ਦੀ ਰੇਹੜੀ ਲਗਾ ਰਹੇ ਨੇ। ਸਰਕਾਰੀ ਮਹਿਕਮੇ ਨੂੰ ਛੱਡਣ ਤੋਂ ਬਾਅਦ ਰੇਹੜੀ ਤੇ, ਸਰ, ਕਿਵੇਂ ਦੇਖਿਆ ਵੀ ਰੇਹੜੀ ਲਾਉਣੀ ਚਾਹੀਦੀ ਹੈ?
ਵੀ ਸੋਚਿਆ ਵੀ ਵਿਹਲੇ ਬੈਠਣ ਨਾਲੋਂ ਕੋਈ ਕੰਮ ਕਾਰ ਕਰ ਲਈਏ, ਉਹ ਠੀਕ ਚੰਗਾ ਲੱਗਦਾ।
ਕਿਹੜੇ ਮਹਿਕਮੇ 'ਚ ਸੀਗੇ?
ਮੈਂ ਜੀ ਪੰਜਾਬ ਹੋਮਗਾਰਡ ਤੇ Ludhiana City traffic Ludhiana duty ਕੀਤੀ ਹੈ ਜੀ ਮੈਂ। ਵੱਖ ਵੱਖ ਹੋਰ ਜਗ੍ਹਾ ਵੀ ਡਿਊਟੀਆਂ ਕੀਤੀਆਂ ਨੇ। ਸੋ ਵਧੀਆ ਡਿਊਟੀਆਂ ਵੀ ਕੀਤੀਆਂ ਤੇ ਵਧੀਆ ਹੁਣ ਆਪਾਂ ਇਹ ਕੰਮ ਵੀ ਕਰ ਰਹੇ ਸਰ।
ਕਿੰਨਾ ਸਮਾਂ ਡਿਊਟੀ ਕੀਤੀ ਉਹਨਾਂ?
ਮੈਂ ਜੀ 30 ਸਾਲ ਕੀਤੀ ਹੈ ਜੀ। 30 ਸਾਲ ਬਾਅਦ ਰਿਟਾਇਰਮੈਂਟ ਹੋਇਆ ਸੀ। ਰਿਟਾਇਰਮੈਂਟ ਬਾਅਦ ਫਿਰ ਮਹੀਨਾ ਡੇਢ ਮਹੀਨਾ ਘਰੇ ਬੈਠੇ ਹਾਂ। ਉਸ ਤੋਂ ਬਾਅਦ ਦੱਸੇ ਵੀ ਜਦ ਤੱਕ ਹੁਣ ਸਰੀਰ ਚੱਲਦਾ, ਇਹ ਤੋਂ ਕੰਮ ਲਵੋ। ਉਹ ਕੰਮ ਸ਼ੁਰੂ ਕੀਤਾ ਮੈਂ ਇਹ ਆਪਣੀ ਚੱਲ ਪਿਆ ਵਧੀਆ।
ਕਿ ਇੱਕ ਸਰਕਾਰੀ ਮੁਲਾਜ਼ਮ ਹੋਣ ਤੋਂ ਬਾਅਦ ਵੀ ਅੱਜ ਕੁਲਚੇ ਦੀ ਰੇਹੜੀ ਲਗਾ ਰਹੇ ਨੇ, ਕਿਉਂਕਿ ਦੇਖਿਆ ਜਾਂਦਾ ਅਕਸਰ ਇਹੀ ਸਰਕਾਰੀ ਮੁਲਾਜ਼ਮ ਜਿਹੜੇ ਹੁੰਦੇ ਨੇ, ਰਿਟਾਇਰਮੈਂਟ ਤੋਂ ਬਾਅਦ ਘਰੇ ਬਹਿ ਜਾਂਦੇ ਨੇ ਜਾਂ ਫਿਰ ਆਪਣੇ ਬੱਚਿਆਂ ਦੇ ਨਾਲ ਖੇਡਦੇ ਖੂਡਦੇ ਨੇ ਜਾਂ ਫਿਰ ਜਿਸ ਦੇ ਨਾਲ ਸਿਹਤ ਤੇ ਵੀ ਬਹੁਤ ਅਸਰ ਪੈਂਦਾ ਹੈਗਾ। ਪਰ ਅੱਜ ਅੰਕਲ ਜੀ ਨਾਲ ਗੱਲਬਾਤ ਕੀਤੀ, ਪਹਿਲਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵਧੀਆ ਸਾਫ਼ ਸਫਾਈ ਜਿਹੜੀ ਆ ਉਹ ਕੀਤੀ ਹੋਈ ਹੈ। ਅੰਕਲ ਜੀ ਕੁਲਚੇ ਦੀ ਰੇਹੜੀ ਲਗਾਉਂਦੇ ਨੇ, ਪਰ ਸਰਕਾਰੀ ਮਹਿਕਮੇ ਨੂੰ ਛੱਡਣ ਤੋਂ ਬਾਅਦ ਰੇਹੜੀ ਤੇ, ਸਰ, ਕਿਵੇਂ ਦੇਖਿਆ ਵੀ ਰੇਹੜੀ ਲਾਉਣੀ ਚਾਹੀਦੀ ਆਪਾਂ ਨੂੰ?
ਸਰ, ਮੈਂ ਪੰਜਾਬ ਹੋਮਗਾਰਡ ਰਿਟਾਇਰਮੈਂਟ ਆ, 30 ਸਾਲ ਲਾ ਕੇ ਰਿਟਾਇਰਮੈਂਟ ਹੋਏ ਆ। ਵੀ ਸੋਚਿਆ ਵੀ ਵਿਹਲੇ ਬੈਠਣ ਨਾਲੋਂ ਕੋਈ ਕੰਮ ਕਾਰ ਕਰ ਲਈਏ, ਉਹ ਠੀਕ ਚੰਗਾ ਲੱਗਦਾ। ਸੋ ਆਪਾਂ ਕੰਮ ਕੀਤਾ, ਉਪਰਾਲਾ ਹੋ ਗਿਆ ਆਪਣਾ, ਵਧੀਆ ਚੱਲ।
ਕਿਹੜੇ ਮਹਿਕਮੇ 'ਚ ਸੀਗੇ?
ਮੈਂ ਜੀ ਪੰਜਾਬ ਹੋਮਗਾਰਡ ਤੇ Ludhiana City traffic Ludhiana duty ਕੀਤੀ ਹੈ ਜੀ ਮੈਂ। ਵੱਖ ਵੱਖ ਹੋਰ ਜਗ੍ਹਾ ਵੀ ਡਿਊਟੀਆਂ ਕੀਤੀਆਂ ਨੇ। ਸੋ ਵਧੀਆ ਡਿਊਟੀਆਂ ਵੀ ਕੀਤੀਆਂ ਤੇ ਵਧੀਆ ਹੁਣ ਆਪਾਂ ਇਹ ਕੰਮ ਵੀ ਕਰ ਰਹੇ ਸਰ।
ਕਿੰਨਾ ਸਮਾਂ ਡਿਊਟੀ ਕੀਤੀ ਉਹਨਾਂ?
ਮੈਂ ਜੀ 30 ਸਾਲ ਕੀਤੀ ਹੈ ਜੀ। 30 ਸਾਲ ਬਾਅਦ ਰਿਟਾਇਰਮੈਂਟ ਹੋਇਆ ਸਰ। ਹਾਂਜੀ।
ਰਿਟਾਇਰਮੈਂਟ ਤੋਂ ਬਾਅਦ ਫਿਰ?
ਰਿਟਾਇਰਮੈਂਟ ਬਾਅਦ ਫਿਰ ਮਹੀਨਾ ਡੇਢ ਮਹੀਨਾ ਘਰੇ ਬੈਠੇ ਹਾਂ। ਉਸ ਤੋਂ ਬਾਅਦ ਦੱਸੇ ਵੀ ਜਦ ਤੱਕ ਹੁਣ ਸਰੀਰ ਚੱਲਦਾ, ਇਹ ਤੋਂ ਕੰਮ ਲਵੋ। ਉਹ ਕੰਮ ਸ਼ੁਰੂ ਕੀਤਾ ਮੈਂ ਇਹ ਆਪਣੀ ਚੱਲ ਪਿਆ ਵਧੀਆ।
ਅਕਸਰ ਤਾਂ ਇਹੀ ਹੁੰਦਾ ਵੀ ਸਰਕਾਰੀ ਮੁਲਾਜ਼ਮ ਜਦੋਂ ਰਿਟਾਇਰ ਹੋ ਜਾਂਦਾ, ਘਰੇ ਬਹਿ ਜਾਂਦਾ ਹੈਗਾ, ਵੀ ਕੰਮ ਨਹੀਂ ਕਰਦੇ, ਵੀ ਚਲੋ ਹੁਣ ਤਾਂ ਸਰਕਾਰੀ ਮੁਲਾਜ਼ਮ ਰਹੇ ਆ, ਵੀ ਹੁਣ ਇਹ ਕੀ ਕੰਮ ਕਰਨਾ ਹੈਗਾ, ਵੀ ਇੰਨੇ ਸਮਾਂ ਦਾ ਕੰਮ ਅਸੀਂ ਕਰ ਹੀ ਲਿੱਤਾ ਵਾ। ਤੇ ਪਰ ਉਹਨਾਂ ਤੋਂ ਵੱਖਰੀ ਸੋਚ ਨਜ਼ਰ ਆਈ ਤੁਹਾਡੀ।
ਮੈਂ ਇਸ ਕਰਕੇ ਵੱਖਰਾ ਹੀ ਸੋਚਿਆ ਕਿ ਵਿਹਲੇ ਬੈਠਣ ਨਾਲੋਂ ਕੰਮ ਕਰੋ, ਮੈਂ ਇਹਨੂੰ ਜ਼ਿਆਦਾ ਅਹਿਮੀਅਤ ਦਿੱਤੀ ਹੈ ਜੀ। ਸੋ ਕਰ ਰਿਹਾ ਮੈਂ।
ਪਰ ਕੰਮ ਤਾਂ ਸਰ ਹੋਰ ਵੀ ਬਹੁਤ ਜ਼ਿਆਦਾ ਸੀਗੇ, ਕਿਉਂਕਿ ਅੱਜ ਕੱਲ੍ਹ ਤਾਂ ਜੇ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀ ਜਿਹੜੇ ਨੇ ਉਹ ਤਾਂ ਇਹੀ ਕਹਿੰਦੇ ਨੇ ਵੀ ਪੰਜਾਬ 'ਚ ਇੱਕ ਤਾਂ ਕੰਮ ਹੈ ਨਹੀਂ, ਦੂਜਾ ਵੀ ਰੇਹੜੀ ਤੇ ਖੜਨਾ ਵੀ ਉਹਨਾਂ ਨੂੰ ਪਸੰਦ ਨਹੀਂ। ਤੁਸੀਂ ਕਿਵੇਂ ਸੋਚ ਲਿਆ?
ਦੇਖੋ ਜੀ, ਕੰਮ ਕਾਰ ਤਾਂ ਬਹੁਤ ਆ, ਕੰਮ ਕਰਨ ਵਾਲਾ ਹੋਣਾ ਚਾਹੀਦਾ ਜੀ। ਤੇ ਕੰਮ ਕਾਰ ਮਿਲਦੇ ਬਥੇਰੇ ਆ। ਕਰੋ, ਹੱਥੀਂ ਕਰੋ ਕੰਮ, ਕਰਨਾ ਚਾਹੀਦਾ। ਆ ਤੁਹਾਡੇ ਸਾਹਮਣੇ ਕਰ ਰਿਹਾ ਮੈਂ। ਇਹ ਸ਼ਰਮ ਕਾਹਦੀ ਆ? ਰੋਜੀ ਰੋਟੀ ਆਪਣੀ, ਕੰਮ ਕਰੋ, ਠੀਕ ਆ ਜੀ।
ਦਿਮਾਗ 'ਚ ਨਹੀਂ ਆਇਆ ਵੀ ਮੈਂ ਜੇ ਰੇਹੜੀ ਲਾਊਂਗਾ ਤੇ ਸਰਕਾਰੀ ਮੁਲਾਜ਼ਮ ਹੋਣ ਤੋਂ ਬਾਅਦ ਲੋਕਾਂ ਨੇ ਮੈਨੂੰ ਇਹ ਕਹਿਣਾ ਵੀ ਤੂੰ ਰੇਹੜੀ ਲਾ ਲਈ, ਵੀ ਸਰਦਾਰਾ ਇਹ ਕੀ ਕੀਤਾ, ਤੂੰ ਕੋਈ ਚੰਗਾ ਕੰਮ ਕਰ ਲੈਂਦਾ?
ਨਹੀਂ, ਇਹ ਕਿਹੜਾ ਮਾੜਾ, ਇਹ ਵੀ ਠੀਕ ਆ।
ਨਹੀਂ, ਲੋਕਾਂ ਦੀ ਜਿਸ ਤਰ੍ਹਾਂ ਤੁਹਾਨੂੰ ਪਤਾ ਸੋਚਣੀ।
ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਲੇਕਿਨ ਆਪਣਾ ਦੇਖੋ, ਤੁਸੀਂ ਕੰਮ ਕਰ ਰਹੇ ਹੋ, ਠੀਕ ਵਧੀਆ ਕਰ ਰਹੇ ਹੋ, ਵਧੀਆ, ਅੱਛਾ। ਹਾਂਜੀ ਹਾਂ। ਬਸ।
ਕਿਵੇਂ ਦਾ ਚੱਲ ਰਿਹਾ ਫਿਰ?
ਕੰਮ ਵਧੀਆ ਚੱਲ ਰਿਹਾ, ਠੀਕ ਚੱਲ ਰਿਹਾ।
ਅੱਜ ਕੱਲ੍ਹ ਬਹੁਤ ਸਾਰੀਆਂ ਰੇਹੜੀਆਂ ਇਸ ਤਰ੍ਹਾਂ ਦੇਖਣ ਨੂੰ ਮਿਲ ਜਾਂਦੀਆਂ ਸੜਕਾਂ ਤੇ, ਸਾਫ਼ ਸਫਾਈ ਵੀ ਹੁੰਦੀ ਨਹੀਂ ਉੱਥੇ।
ਹਾਂਜੀ ਹਾਂਜੀ,
ਸਾਫ਼ ਸਫਾਈ ਦਾ ਵੀ ਬਕਾਇਦਾ ਧਿਆਨ ਰੱਖਦੇ ਆ?
ਬਿਲਕੁਲ ਸਾਫ ਸਫਾਈ ਆ। ਆਪਣੇ ਵਸਤਰ ਦਾ ਜ਼ਬਾਨ ਦੀ ਵੀ ਸਾਫ ਸਫਾਈ ਚਾਹੀਦੀ ਆ, ਕਿ ਨਾ ਹੋਵੇ ਕਿ ਬਾਕੀ ਸਾਫ ਸਫਾਈ ਦੀ ਜ਼ਬਾਨ ਕੜਤਣ ਚ ਹੋਵੇ, ਉਹ ਵੀ ਚੰਗਾ ਨਹੀਂ ਲੱਗਦਾ। ਇਹਦੀ ਵੀ ਸਫਾਈ ਰੱਖਣੀ ਪੈਂਦੀ ਆ। ਹਾਂਜੀ ਹਾਂਜੀ।
ਕਿਵੇਂ ਤਿਆਰੀ ਕਰਦੇ? ਆਪ ਹੀ ਕਰਦੇ ਸਾਰਾ ਵੀ ਘਰੇ?
ਹਾਂਜੀ, ਇਹ ਆਪ ਹੀ ਸਭ ਕੁਝ ਤਿਆਰ ਕਰੀਦਾ ਘਰੇ, ਤਿਆਰ ਕਰਕੇ ਫਿਰ ਇੱਥੇ ਆ ਕੇ ਜਿਹੜੀ ਆਪਾਂ ਲਾ ਦਈਦੀ ਆ, ਚੱਲ ਕਰੋ ਚਾਲੇ ਵੱਜਦੀ ਆ, ਇੱਥੇ ਆ ਕੇ ਤਿਆਰ ਸੈੱਟ ਕਰਦੀ ਆ। ਹਾਂਜੀ।
ਘਰੇ ਕੌਣ ਕੌਣ ਨੇ ਅੰਕਲ ਜੀ?
ਘਰੇ ਆਪਣੇ ਮੇਰੇ ਘਰ ਦੇ ਨੇ, ਚਾਰ ਬੱਚੇ ਆ, ਵਿਆਹ ਤੇ ਆ। ਹੁਣ ਸਿਰਫ ਮੀਆਂ ਬੀਬੀ ਆਪ ਹੀ ਆ ਤੇ ਆਪਣਾ ਕੰਮ ਕਰ ਰਹੇ ਦੋਵੇਂ ਰਲ ਮਿਲ ਕੇ। ਹਾਂਜੀ।
ਬਹੁਤ ਸਾਰੇ ਲੋਕ ਪੋਜ਼ਿਟਿਵ ਸੋਚਣ ਦੇ ਬਜਾਏ ਇਹ ਸੋਚਣਗੇ ਵੀ ਘਰੇ ਨਾ ਇਹਨਾਂ ਦੇ ਬੱਚੇ ਵੀ ਜੇ ਵੀ ਮਤਲਬ ਦੇਖਦੇ ਨਹੀਂ ਹੋਣੇ, ਸਾਂਭਦੇ ਨਹੀਂ ਹੋਣੇ, ਤਾਂ ਕਰਕੇ ਰੇਹੜੀ ਲਾਉਂਦੇ ਆ।
ਨਹੀਂ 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 ਨਹੀਂ, ਬੱਚਿਆਂ ਦਾ ਕਹਿੰਦੇ ਵੀ ਡੈਡੀ ਤੁਸੀਂ ਆਰਾਮ ਕਰੋ। ਮੈਂ ਵੀ ਕਾਕਾ ਜਦ ਤੱਕ ਸਰੀਰ ਚੱਲਦਾ ਇਹ ਤੋਂ ਮੈਂ ਕੰਮ ਲੈਣਾ, ਜਦੋਂ ਹਟ ਜੂਗਾ ਫਿਰ ਦੇਖੀ ਜਾਊ।
ਹਾਂ ਹਾਂ
ਫਿਲਹਾਲ ਤਾਂ ਫਿਰ ਉਹਨਾਂ ਨੇ ਮੈਨੂੰ ਸਾਥ ਦਿੱਤਾ, ਕਹਿੰਦੇ ਚਲ ਠੀਕ ਆ, ਜਿੱਦਾਂ ਜਿੱਦਾਂ ਤੁਹਾਡੀ ਖੁਸ਼ੀ। ਮੈਂ ਠੀਕ ਆ, ਮੇਰੀ ਖੁਸ਼ੀ ਸਹਿਮਤ ਨੇ, ਕਰ ਰਹੇ ਆ ਵੀ।
ਹੱਥ ਵਟਾਉਂਦੇ ਤੁਹਾਡਾ ਫਿਰ?
ਹੱਥ ਵਟਾਉਂਦੇ ਪੂਰਾ ਜੀ। ਹਾਂਜੀ ਹਾਂਜੀ,
ਜਦੋਂ ਕਸਟਮਰ ਆਉਂਦੇ ਆ ਵੀ ਤੁਹਾਡੇ ਕੋਲ, ਪੰਜਾਬੀ ਕਸਟਮਰ ਜਦੋਂ ਆਉਂਦੇ ਆ, ਕਿਹੋ ਜਿਹਾ ਰਿਸਪੌਂਸ ਦਿੰਦੇ ਆ ਉਹ?
ਬਹੁਤ ਵਧੀਆ ਹੁੰਦੇ, ਮਟੀਰੀਅਲ ਅੱਛਾ ਰੱਖਦੇ ਆ, ਚੀਜ਼ ਸਵਾਦਿਸ਼ਟ ਬਣਾਉਂਦੇ ਆ, ਖਾ ਕੇ ਵਧੀਆ ਕਹਿੰਦੇ ਠੀਕ ਆ, ਵਧੀਆ ਬਣਿਆ। ਹਾਂਜੀ ਹਾਂਜੀ
ਤੇ ਕਹਿੰਦੇ ਨਹੀਂ ਵੀ ਸਰਦਾਰ ਜੀ ਤੁਹਾਡੀ ਦੁਕਾਨ ਦੇ ਵਿੱਚ ਸਾਨੂੰ ਵੱਖਰਾ ਜਿਹਾ ਸਵਾਦ ਮਿਲਿਆ ਜਾਂ ਫਿਰ ਸਾਫ਼ ਸਫਾਈ ਦਾ ਬਹੁਤ ਧਿਆਨ ਹੈ?
ਹਾਂਜੀ, ਵੱਖਰਾ। ਆਹ ਦੇਖੋ, ਮੈਂ ਵਰਤਦਾ ਜੀ ਆ ਵੇਰਕਾ ਦੇਸੀ ਘਿਓ, ਅਮੂਲ ਮੱਖਣ, ਇਹ ਵਰਤਦਾ ਜੀ, ਬਿਲਕੁਲ ਸਾਫ ਸੁਥਰਾ।
ਕੀ ਕਮੈਂਟ ਕੀ ਕਰਦੇ ਆ ਉਹ? ਦੇਸੀ ਘਿਓ ਨਾਲ। ਅੱਛਾ, ਤੇ ਬਾਕੀ ਦੁਕਾਨਾਂ 'ਚ ਤਾਂ ਦੇਖਦੇ ਆ ਵੀ ਡਾਲਡਾ ਹੀ।
ਉਹ ਬਸ ਧੱਕੀ ਜਾਂਦੇ ਜੀ ਕੰਮ।
ਹਾਂ।
ਮੈਂ ਕਹਿੰਦਾ ਵੀ ਜੇ ਗਾਹਕ ਨੂੰ ਅੱਛੀ ਚੀਜ਼ ਦਵੋ ਤੇ ਮਤਲਬ ਕੋਈ ਸਰੀਰ ਕੋਈ ਐਸਾ ਨੁਕਸਾਨ ਨਾ ਹੋਵੇ ਜਿਹੜਾ ਖਾਣ ਤੋਂ ਬਾਅਦ ਉਹ ਚੀਜ਼ ਡਾਲਦੇ।
ਲੱਗਦਾ ਨਹੀਂ ਵੀ ਇਹ ਜਿਹੜਾ ਸਰੀਰ ਦੀ ਗੱਲ ਕਰੀਏ ਤਾਂ ਸਰੀਰ ਇਹੋ ਜਿਹੇ ਜਿਹੜਾ ਇਸ ਤਰ੍ਹਾਂ ਦੇ ਖਾਣੇ ਲੋਕ ਜਿਹੜੇ ਬਣਾਉਂਦੇ ਨੇ, ਜਿਵੇਂ ਪ੍ਰਵਾਸੀ ਬਹੁਤ ਸਾਰੇ ਮਜ਼ਦੂਰ ਇੱਥੇ ਹੈਗੇ ਨੇ ਵੀ ਉਹਨਾਂ ਤੇ ਰਸ਼ ਵੀ ਬਹੁਤ ਜ਼ਿਆਦਾ ਹੁੰਦਾ ਹੈ, ਤੇ ਉਹਦੇ ਮੁਕਾਬਲੇ ਤੁਹਾਡੇ ਰੇਹੜੀ ਤੇ ਰਸ਼ ਹੁੰਦਾ ਵਾ?
ਹਾਂਜੀ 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 ਹਾਂਜੀ, ਮੇਰੀ ਰੇਹੜੀ ਤੇ ਰਸ਼ ਥੋੜਾ ਘੱਟ ਹੀ ਹੁੰਦਾ।
ਅਫਸੋਸ ਤਾਂ ਹੁੰਦਾ ਹੋਣਾ ਵੀ ਪੰਜਾਬ ਦੇ ਵਾਸੀ ਅਸੀਂ ਹੈਗੇ ਆ ਤੇ ਪੰਜਾਬੀ ਸਾਨੂੰ ਸਹਿਯੋਗ ਘੱਟ ਕਰਦੇ ਆ।
ਦੇਖੋ ਜੀ, ਇਹ ਤਾਂ ਹੁਣ ਦੇਖਣਾ ਪੈਂਦਾ ਉਹਨਾਂ ਨੂੰ, ਆਪ ਨੂੰ ਦੇਖਣਾ ਪੈਂਦਾ ਵੀ ਅਸੀਂ ਕੀ ਕਰ ਰਹੇ ਹਾਂ।
ਹਾਂ।
ਚਲੋ ਵਧੀਆ, ਜੋ ਜਿੱਥੇ ਅਗਲੇ ਦੀ ਮਰਜ਼ੀ ਹੈ ਖਾ ਖਾ ਸਕਦਾ ਜੀ। ਹਾਂਜੀ, ਆਉਂਦੇ ਨੇ ਪੰਜਾਬੀ ਵੀ ਆਉਂਦੇ ਆ, ਹੋਰ ਵੀ ਆਉਂਦੇ ਆ, ਛੱਕ ਕੇ ਜਾਂਦੇ ਆ ਤੇ ਇਹੀ ਕਹਿੰਦੇ ਵੀ ਤੁਹਾਡੀ ਚੀਜ਼ ਵਧੀਆ, ਆਈਟਮ ਵਧੀਆ। ਹਾਂਜੀ ਹਾਂਜੀ।
ਰਿਸ਼ਤੇਦਾਰ ਕੀ ਕਹਿੰਦੇ ਆ?
ਰਿਸ਼ਤੇਦਾਰ ਨੇ ਕੁਝ ਨਹੀਂ ਕਿਹਾ, ਉਹਨਾਂ ਨੇ ਕਹਿੰਦੇ ਵੀ ਜੋ ਕਰ ਰਹੇ ਠੀਕ ਕਰ ਰਿਹਾ, ਵਧੀਆ ਕਰ ਰਿਹਾ, ਕੰਮ ਤਾਂ ਲੱਗੇ ਹੋਏ ਹੋ।
ਹਾਂ
ਮੈਂ ਹਾਂਜੀ ਕੰਮ ਲੱਗੇ ਆ ਜੀ।
ਹਾਂ।
ਠੀਕ ਆ ਜੀ। ਕਹਿੰਦੇ ਕੰਮ ਤੋਂ ਮਨ ਨਾ ਜਰਾਇਓ, ਕੰਮ ਕਰੀ ਜਾਇਓ। ਮੈਂ ਠੀਕ ਆ ਜੀ।
ਵੀ ਬਜ਼ੁਰਗ ਉਮਰੇ ਜੇ ਘਰੇ ਬਹਿ ਗਿਆ ਤਾਂ ਵੀ ਔਖਾ, ਕਈ ਜਗ੍ਹਾ ਤੇ ਹੁੰਦਾ ਵੀ ਬਜ਼ੁਰਗ ਘਰੇ ਬਹਿ ਗਿਆ ਤਾਂ ਵੀ ਔਖਾ, ਜੇ ਬਾਹਰ ਕੰਮ ਕਰਨ ਲੱਗ ਗਿਆ ਕੋਈ ਇਹੋ ਜਿਹਾ ਤਾਂ ਵੀ ਔਖਾ ਲੱਗਦਾ।
ਗੱਲ ਇਸ ਤਰ੍ਹਾਂ ਵੀ ਆਪਣੀ ਮਿਹਨਤ ਕਰੋ, ਔਖਾ ਕੋਈ ਨਹੀਂ ਹੈਗਾ।
ਹਾਂ ਹਾਂ
ਜੇ ਆਪਾਂ ਮਿਹਨਤ ਕਰਨੀ ਤਾਂ ਫਿਰ ਸਾਰੇ ਕੰਮ ਔਖੇ ਹੀ ਨੇ।
ਹਾਂ।
ਹਾਂਜੀ ਹਾਂ।
ਹੁਣ ਕਿੰਨੇ ਕੇ ਸਮਾਂ ਤੋਂ ਲਾ ਰਹੇ ਹੋ ਫਿਰ?
ਹੁਣ ਮੈਨੂੰ ਇਹ ਹੋ ਗਿਆ ਜੀ ਆਪਣਾ 1.75 2 ਸਾਲ ਹੋ ਚੁੱਕੇ ਆ। ਹਾਂਜੀ ਹਾਂਜੀ, 1.75 ਸਾਲ ਹੋ ਗਏ ਜੀ।
1.75 ਸਾਲ ਹੋ ਗਏ। ਤੇ ਸਰਕਾਰੀ ਮਹਿਕਮੇ 'ਚ ਰਹੇ, ਉੱਥੇ ਕੀ ਕੁਛ ਰਿਹਾ ਵੀ ਮਾੜਾ ਚਾਨਣਾ ਪਾਓ, ਕਿਉਂਕਿ ਮਹਿਕਮੇ ਦੇ ਵਿੱਚ ਰਹਿ ਕੇ ਇੱਥੋਂ ਦਾ ਇੱਥੇ ਦਾ ਸਫ਼ਰ ਬਹੁਤ ਅਜੀਬ ਜਿਹਾ ਹੁੰਦਾ ਹੋਣਾ।
ਦੇਖੋ ਜੀ, ਉਹ ਸਫ਼ਰ ਅਲੱਗ ਸੀ, ਇਹ ਸਫ਼ਰ ਹੁਣ ਥੋੜ੍ਹਾ ਜਿਹਾ ਅਲੱਗ ਆ। ਮਿਹਨਤ ਉਧਰ ਵੀ ਕਰਨੀ ਪੈਂਦੀ ਆ, ਇਮਾਨਦਾਰੀ ਨਾਲ ਕਰੀਦੀ ਆ, ਵਧੀਆ ਸੁਚੱਜੇ ਢੰਗ ਨਾਲ ਡਿਊਟੀ ਕੀਤੀ ਆ, ਉੱਥੇ ਵੀ ਜੱਸ ਖੱਟਿਆ ਔਰ ਇੱਥੇ ਵੀ ਚੀਜ਼ ਵਧੀਆ ਬਣਾ ਕੇ ਦਿੱਤੀ ਆ, ਇੱਥੇ ਵੀ ਜੱਸ ਖੱਟ ਰਿਹਾ।
ਹੂੰ ਯਾਰ ਦੋਸਤ ਆਉਂਦੇ ਇੱਥੇ?
ਬਿਲਕੁਲ, ਮੇਰੇ ਨਾਲ ਦੇ ਆਉਂਦੇ ਆ ਮੁਲਾਜ਼ਮ, ਉਹ ਕਹਿੰਦੇ ਬਲਾ ਸਾਹਿਬ ਤੁਸੀਂ ਤਾਂ ਕੰਮ ਕਰ ਰਹੇ ਹੋ ਵੀ ਸਾਤੋਂ ਸੋਹਣਾ। ਮੈਂ ਕਿਹਾ ਤੁਸੀਂ ਕਰਨਾ ਚਾਹੀਦਾ, ਕਰੋ, ਕਰਨਾ ਪੈਣਾ। ਹਾਂਜੀ।
ਫਿਰ ਤੁਹਾਡੇ ਕੋਲ ਹੀ ਆਉਂਦੇ ਹੋਣੇ ਫਿਰ ਤਾਂ।
ਹਾਂਜੀ ਹਾਂਜੀ।
ਤੇ ਇੱਥੇ ਤੁਹਾਨੂੰ ਜਿਵੇਂ ਹੁਣ ਰੇਹੜੀ ਜਿਹੜੇ ਲਾਉਂਦੇ ਨੇ ਲੋਕ, ਉਹਨਾਂ ਨੂੰ ਤਾਂ ਤੰਗ ਪਰੇਸ਼ਾਨ ਕਾਰਪੋਰੇਸ਼ਨ ਵਾਲੇ ਵੀ ਕਰਦੇ ਹੋਣੇ ਫਿਰ?
ਨਹੀਂ ਦੇਖੋ ਜੀ, ਜਿਹੜਾ ਪ੍ਰੋਸੀਜਰ ਆ ਉਹ ਤਾਂ ਆਪਾਂ ਇੱਥੇ ਪਰਚੀ ਕਟਾਉਣੇ ਕਟਾਉਣੇ, ਹਰ ਮਹੀਨੇ ਮੈਂ ਪਰਚੀ ਕਟਾਉਣਾ ਤਾਂ ਕਿ ਮਤਲਬ ਮੈਨੂੰ ਵੀ ਦਿੱਕਤ ਨਾ ਆਵੇ ਵੀ ਜਿੱਦਾਂ ਕਾਰਪੋਰੇਸ਼ਨ ਆਉਂਦੀ ਵੀ ਦੇਖ ਕੇ ਰੇਹੜੀਆਂ ਵਾਲੇ ਭੱਜਣ ਲੱਗ ਪੈਂਦੇ ਆ। ਮੈਂ ਤਾਂ ਉਹਨਾਂ ਨੂੰ ਪਹਿਲੀ ਗੱਲ ਕਹੀ ਸੀ ਵੀ ਮੈਂ ਤੁਹਾਨੂੰ ਦੇਖ ਕੇ ਨਾ ਭੱਜਾਂ ਤੇ ਤੁਸੀਂ ਮੈਨੂੰ ਦੇਖ ਕੇ ਮੇਰੇ ਪਿੱਛੇ ਨਾ ਭੱਜਿਓ ਵੀ ਫੜੋ ਫੜੋ ਫੜੋ, ਵੀ ਆਹ ਪਰਚੀ ਪਹਿਲਾਂ ਕੱਟ ਦਿਓ। ਪਰਚੀ ਕਟਾਈ ਹੈ ਜੀ। ਹਾਂਜੀ ਹਾਂਜੀ।
ਤੇ ਕੀ ਸੁਨੇਹਾ ਲਾਓਗੇ ਫਿਰ ਲੋਕਾਂ ਨੂੰ ਜਿਹੜੇ ਘਰੇ ਬਹਿ ਜਾਂਦੇ ਵੀ ਅਫਸਰ ਜਿਹੜੇ ਵੱਡੇ ਵੱਡੇ, ਅਸੀਂ ਤਾਂ ਅਫਸਰ ਆ, ਅਸੀਂ ਤਾਂ ਅਫਸਰ ਆ?
ਮੈਂ ਤਾਂ ਕਹਿੰਦਾ ਦੇਖੋ ਜੀ, ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਨੂੰ ਫਲ ਮਿੱਠੇ ਹੀ ਲੱਗਦੇ ਹੁੰਦੇ ਆ ਤੇ ਮਿਹਨਤ ਤੋਂ ਬਿਨਾਂ ਗੁਜ਼ਾਰਾ ਵੀ ਕੋਈ ਨਹੀਂ ਹੈਗਾ। ਮਿਹਨਤ ਆਪਣੀ ਮਿਹਨਤ ਕਰੋ, ਵਧੀਆ ਕਰੋ।
ਅੱਛਾ ਅੰਕਲ ਜੀ, ਇਹਦੇ 'ਚ ਕਿੰਨੀ ਮਿਹਨਤ ਆ?
ਮਿਹਨਤ ਤਾਂ ਇੱਥੇ ਕਿਹੜਾ ਕਹੀ ਚਲਾਉਣੀ ਆਪਾਂ, ਕੰਮ ਨਾਰਮਲ ਜਿਹਾ ਵਧੀਆ ਚੱਲਦਾ। ਹਾਂਜੀ।
ਜਿਵੇਂ ਸਵੇਰੇ ਸਵੇਰੇ ਤੜਕੇ ਉੱਠਣਾ ਪੈਂਦਾ?
ਹਾਂਜੀ, ਇਹ ਆ ਸਵੇਰੇ ਥੋੜੇ ਉਦਮ ਦਾ ਕਰਨਾ ਪੈਂਦਾ ਵੀ ਸਵੇਰੇ 4 4:30 ਉੱਠੀਦਾ, ਛੋਲੇ ਧਰ ਦਈਦੇ ਆ, ਉਸ ਤੋਂ ਬਾਅਦ ਆਪਣੇ ਪਿਆਜ਼ ਪਿਊਜ਼ ਕੱਟ ਲਿਆ, 9:30 10 ਵਜੇ ਮੈਂ ਇੱਥੇ ਤੁਰ ਪੈਂਦਾ ਘਰੋਂ। ਹਾਂਜੀ, ਇੱਥੇ ਆ ਕੇ ਰੇਹੜੀ ਲਾ ਦਈਦੀ ਆ, ਉਸ ਤੋਂ ਬਾਅਦ ਆਪਣੇ ਗਾਹਕ ਆਉਣਾ ਸ਼ੁਰੂ ਹੋ ਜਾਂਦਾ ਤੇ ਵਧੀਆ ਚੱਲ ਪੈਂਦਾ।
ਆਉਂਦੇ ਰਹਿੰਦੇ?
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਤੱਕ ਹੁੰਦੇ ਹੋ, ਕੀ ਟਾਈਮਿੰਗ ਹੁੰਦੀ?
ਮੇਰਾ ਹੈਗਾ ਟਾਈਮ ਜੀ ਸਵੇਰੇ 11 ਤੋਂ ਲੈ ਕੇ ਸ਼ਾਮ 7 ਵਜੇ ਤੱਕ। ਜੇ ਜਿਹੜਾ ਮਾਲ ਹੈਗਾ ਪਹਿਲਾਂ ਵਿਕ ਗਿਆ, ਫਿਰ 6:30 ਵੀ ਭੱਜੀਦਾ।
ਅੱਛਾ।
ਹਾਂਜੀ ਹਾਂਜੀ।
ਕਿਉਂਕਿ ਲੋਕ ਤਾਂ ਪਸੰਦ ਕਰਦੇ ਆ ਜੀ ਵੀ ਹੁਣ ਸਾਫ਼ ਸਫਾਈ ਦੇਖਦੇ ਆ।
ਬਿਲਕੁਲ ਜੀ, ਹਾਂਜੀ, ਲੋਕ ਬਹੁਤ ਖੁਸ਼ ਨੇ, ਪਸੰਦ ਕਰਦੇ ਆ ਵੀ ਚੀਜ਼ ਸਾਨੂੰ ਵਧੀਆ ਇੱਥੇ ਘਰ ਘਰ ਵਾਂਗੂ ਚੀਜ਼ ਮਿਲਦੀ ਆ, ਆਉਂਦੇ ਲੋਕ ਖਾਂਦੇ ਆ। ਹਾਂਜੀ।
ਜੇ ਅੰਕਲ ਜੀ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤੇ ਬਹੁਤ ਸਾਰੇ ਲੋਕਾਂ ਨੇ ਪੁੱਛਣਾ ਸਰਦਾਰ ਜੀ ਦੀ ਰੇਹੜੀ ਕਿੱਥੇ ਆ, ਫਿਰ ਕਿੱਥੇ ਆਉਣਗੇ ਉਹ?
ਉਹ ਹੈ ਜੀ ਢੋਲੇਵਾਲ ਚੌਂਕ, ਦਿੱਲੀ ਰੋਡ, ਲਿਬੜਾ ਉਸ ਦੇ ਨਜ਼ਦੀਕ ਸਾਹਮਣੇ ਉਹਦੇ ਇੱਥੇ ਰੇਹੜੀ ਮੇਰੀ ਲੱਗੀ ਆ। ਢੋਲੇਵਾਲ ਚੌਂਕ, ਦਿੱਲੀ ਰੋਡ, ਲਿਬੜਾ ਉਸ ਦੇ ਕੋਲ।
ਕੀ ਟਾਈਮਿੰਗ ਹੁੰਦੀ ਤੁਹਾਡੀ ਇੱਥੇ?
ਟਾਈਮਿੰਗ ਹੈ ਜੀ ਸਵੇਰੇ 11 ਤੋਂ ਲੈ ਕੇ ਸ਼ਾਮ 7 ਵਜੇ ਤੱਕ।